ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਲਗਾਤਾਰ ਆਪ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਇਸ ਵਿਚਾਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਸੀਨੀਅਰ ਆਗੂ ਖਟਕੜ ਕਲਾਂ ਵਿਖੇ ਸਮੂਹਿਕ ਵਰਤ ਉੱਤੇ ਬੈਠੇ। ਇਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਸ਼ਹੀਦਾਂ ਦੀ ਪਵਿੱਤਰ ਧਰਤੀ ਉੱਤੇ ਖਟਕੜ ਕਲਾਂ ਵਿਖੇ ਜੋ ਨਾਟਕ ਕੀਤਾ ਹੈ, ਉਸ ਲਈ ਪੰਜਾਬੀ ਤੁਹਾਨੂੰ ਕਦੇ ਮਾਫ ਨਹੀਂ ਕਰਨਗੇ। ਸੁਨੀਲ ਜਾਖੜ ਨੇ ਆਮ ਆਦਮੀ ਪਾਰਟੀ ਉੱਤੇ ਨਿਸ਼ਾਨਾ ਸਾਧਦੇ ਹੋਏ ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ ਇਸ ਵੀਡੀਓ ਦੇ ਵਿੱਚ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਆਤਮਾ ਅੱਜ ਬਿਲਕੁਲ ਰੋ ਰਹੀ ਹੋਊਗੀ। ਮੈਂ ਤੁਹਾਡੀ ਇਸ ਗੱਲ ਦੇ ਨਾਲ ਬਿਲਕੁਲ ਸਹਿਮਤ ਹਾਂ ਭਗਵੰਤ ਮਾਨ ਜੀ, ਪਰ ਤੁਸੀਂ ਭਗਵੰਤ ਮਾਨ ਜੀ ਜੀ ਕਿਤੇ ਅੰਦਰ ਮਾੜਾ ਮੋਟਾ ਸਮਾਂ ਤੁਹਾਨੂੰ ਲੱਗਿਆ ਹੁੰਦਾ ਤੇ ਅੰਦਰ ਝਾਤੀ ਮਾਰ ਕੇ ਤਾਂ ਦੇਖਣੀ ਸੀ, ਸੋਚਣਾ ਤਾਂ ਸੀਗਾ ਵੀ ਕਿਉਂ ਆਤਮਾ ਬਲੂੰਦਰੀ ਪਈ ਹੈ ਸ਼ਹੀਦ ਆਜ਼ਮ ਦੀ। ਤੇ ਤੁਹਾਨੂੰ ਜਵਾਬ ਆਪਣੇ ਤੁਹਾਡੀ ਆਤਮਾ ਹੀ ਦੇ ਦਿੰਦੀ ਵੀ ਭਗਵੰਤ ਮਾਨ ਜੀ, ਸ਼ਹੀਦ ਆਜ਼ਮ ਭਗਤ ਸਿੰਘ ਜੀ ਨੇ ਆਪਣੀ ਕੁਰਬਾਨੀ ਇਸ ਕਰਕੇ ਨਹੀਂ ਸੀ ਦਿੱਤੀ ਵੀ ਇਸ ਤਰ੍ਹਾਂ ਆ ਕੇ ਉਹਨਾਂ ਦੇ ਇਸ ਪਾਵਨ ਸਥਲ ਦੇ ਉੱਤੇ, ਸ਼ਹੀਦਾਂ ਦੇ ਸਮਾਰਕ ਦੇ ਉੱਤੇ ਆ ਕੇ ਆ ਪਖੰਡ ਕੀਤਾ ਜਾਵੇ। ਇੱਕ ਦਾਰੂ ਦੇ ਘੁਟਾਲੇ, ਇੱਕ ਭ੍ਰਿਸ਼ਟਾਚਾਰੀ ਵਾਸਤੇ ਆ ਕੇ ਤੁਸੀਂ ਉੱਥੇ ਉਹਦੀ ਪੈਰਵਾਈ ਕਰੋ, ਤੁਸੀਂ ਤੇ ਤੁਹਾਡੇ ਐਮਐਲਏ ਸਾਹਿਬ। ਤੇ ਇੰਨਾ ਹੀ ਨਹੀਂ ਭਗਵੰਤ ਮਾਨ ਜੀ, ਮੇਰੀ ਇੱਕ ਬੇਨਤੀ ਹੈ, ਆਪਣੀਆਂ ਆਦਤਾਂ ਸੁਧਾਰੋ। ਟਲੇ ਤੁਸੀਂ ਅੱਜ ਵੀ ਨਹੀਂ, ਤੁਸੀਂ ਅੱਜ ਵੀ ਫੇਰ ਆਪਣੀ, ਅੱਜ ਨਹੀਂ ਆਪਣੀ ਨਹੀਂ ਤਾਂ ਕੇਜਰੀਵਾਲ ਸਾਹਿਬ ਦੀ ਫੋਟੋ ਅੱਜ ਵੀ ਉੱਥੇ ਲਾਈ ਬੈਠੇ ਹੋ। ਤੁਹਾਨੂੰ ਅਕਲ ਨਹੀਂ ਆਈ ਜਦੋਂ ਸਾਰੇ ਪੰਜਾਬ ਦੇ ਲੋਕਾਂ ਨੇ ਥੂ ਥੂ ਕੀਤੀ ਸੀ, ਹਿੰਦੁਸਤਾਨ ਦੇ ਲੋਕਾਂ ਨੇ ਥੂ ਥੂ ਕੀਤੀ ਸੀ, ਜਦੋਂ ਬਾਬਾ ਸਾਹਿਬ ਅੰਬੇਡਕਰ ਤੇ ਭਗਤ ਸਿੰਘ ਜੀ ਦੀ ਫੋਟੋ ਦੇ ਵਿਚਾਲੇ ਆਪਣੀ ਫੋਟੋ ਲਾ ਕੇ ਕੇਜਰੀਵਾਲ ਸਾਹਿਬ ਦੇ ਉਹਨਾਂ ਦੇ ਧਰਮ ਪਤਨੀ ਭਾਸ਼ਣ ਦੇ ਰਹੇ ਸੀਗੇ। ਨਹੀਂ ਤੁਹਾਨੂੰ ਤੁਹਾਡੇ ਕੰਨਾਂ ਤੇ ਹੀ ਗੱਲ ਪਈ। ਤੁਸੀਂ ਤਾਂ ਸਾਰੇ ਦਿਨ ਸੋਸ਼ਲ ਮੀਡੀਆ ਦੇਖਦੇ ਹੋ, ਸਾਰੇ ਦਿਨ ਤੁਹਾਡਾ ਕੰਮ ਹੀ ਆਹ ਵੀਡੀਓ ਬਣਾਉਣ 'ਚ, ਸੈਲਫੀਆਂ 'ਚ ਲੱਗਿਆ ਰਹਿੰਦੇ ਹੋ। ਟਲੇ ਤੁਸੀਂ ਅੱਜ ਵੀ ਨਹੀਂ। ਆਹ ਤੁਹਾਡਾ ਧਰਨਾ ਤੇ ਤੁਹਾਡੇ ਐਮਐਲਏ ਸਾਹਿਬਾਨ ਦਾ ਧਰਨਾ ਚਾਹੀਦਾ ਸੀਗਾ ਤਰਨ ਤਾਰਨ ਦੇ ਅੰਦਰ। ਆਹ ਜਿਹੜਾ ਵਰਤ ਕਰਨ ਦਾ ਪਖੰਡ ਕਰ ਰਹੇ ਹੋ ਨਾ ਤੁਸੀਂ, ਆਹ ਉੱਥੇ ਜਾ ਕੇ ਉਸ ਪਰਿਵਾਰ ਤੋਂ ਮਾਫੀ ਮੰਗਣੀ ਚਾਹੀਦੀ ਸੀ। ਮਾਫੀ ਤਾਂ ਵੈਸੇ ਸਾਰੇ ਪੰਜਾਬ ਤੋਂ ਮੰਗਣੀ ਚਾਹੀਦੀ ਸੀ, ਖਾਸ ਕਰਕੇ ਸਾਡੀਆਂ ਧੀਆਂ, ਮਾਤਾਵਾਂ, ਭੈਣਾਂ ਤੋਂ। ਤੇ ਉਸ ਇੱਕ ਪਰਿਵਾਰ ਦੀ ਮਹਿਲਾ ਨੂੰ ਕੱਪੜੇ ਉਤਾਰ ਕੇ ਸੜਕਾਂ ਦੇ ਉੱਤੇ ਜ਼ਲੀਲ ਕਰਕੇ ਭਜਾਇਆ ਗਿਆ। ਭਗਵੰਤ ਮਾਨ ਜੀ, ਪੁਲਿਸ ਤੁਹਾਡੀ ਸੁੱਤੀ ਪਈ ਸੀ ਕਿਉਂਕਿ ਆਪਣੇ ਆਕਾਵਾਂ ਦੇ ਆਦੇਸ਼ ਇੰਤਜ਼ਾਰ ਕਰ ਰਹੀ ਸੀ ਵੀ ਕਦੋਂ ਆਦੇਸ਼ ਦੇਣਗੇ, ਤੁਸੀਂ ਆਰਡਰ ਦਿਓਗੇ ਤਾਂ ਪਰਚੇ ਦਰਜ ਕੀਤੇ ਜਾਣਗੇ। ਭਗਵੰਤ ਜੀ ਮਾਨ ਜੀ, ਮੇਰੀ ਬੇਨਤੀ ਹੈ, ਆਹ ਤੁਸੀਂ ਜੋ ਕੁਛ ਅੱਜ ਕੀਤਾ ਹੈ, ਆਹ ਇਕੱਲਾ ਇੱਕ ਡਰਾਮਾ ਤੇ ਪਖੰਡ ਨਹੀਂ ਉਸ ਧਰਤੀ ਦੇ ਉੱਤੇ। ਉਹਨਾਂ ਦਾ ਸ਼ਹੀਦਾਂ ਦਾ ਅਪਮਾਨ ਤਾਂ ਤੁਸੀਂ ਕੀਤਾ ਹੀ ਕੀਤਾ। ਮੈਂ ਸਮਝਦਾ ਅੱਜ ਤੁਸੀਂ ਪੰਜਾਬੀਆਂ ਦੇ ਛਾਤੀ ਦੇ ਉੱਤੇ ਭ੍ਰਿਸ਼ਟਾਚਾਰ ਦੀ ਮੂੰਗ ਦਲੀ ਹੈ ਤੇ ਪੰਜਾਬੀਆਂ ਨੇ ਭੁੱਲਣਾ ਨਹੀਂ, ਯਾਦ ਰੱਖਿਓ। ਇਹਦਾ ਸਬਕ ਥੋੜੇ ਦਿਨਾਂ 'ਚ ਤੁਹਾਨੂੰ ਦੇਖਣ ਨੂੰ ਤੁਹਾਨੂੰ ਲੋਕ ਸਿਖਾਣਗੇ।
ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਲਗਾਤਾਰ ਆਪ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਇਸ ਵਿਚਾਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਸੀਨੀਅਰ ਆਗੂ ਖਟਕੜ ਕਲਾਂ ਵਿਖੇ ਸਮੂਹਿਕ ਵਰਤ ਉੱਤੇ ਬੈਠੇ। ਇਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਸ਼ਹੀਦਾਂ ਦੀ ਪਵਿੱਤਰ ਧਰਤੀ ਉੱਤੇ ਖਟਕੜ ਕਲਾਂ ਵਿਖੇ ਜੋ ਨਾਟਕ ਕੀਤਾ ਹੈ, ਉਸ ਲਈ ਪੰਜਾਬੀ ਤੁਹਾਨੂੰ ਕਦੇ ਮਾਫ ਨਹੀਂ ਕਰਨਗੇ। ਸੁਨੀਲ ਜਾਖੜ ਨੇ ਆਮ ਆਦਮੀ ਪਾਰਟੀ ਉੱਤੇ ਨਿਸ਼ਾਨਾ ਸਾਧਦੇ ਹੋਏ ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ ਇਸ ਵੀਡੀਓ ਦੇ ਵਿੱਚ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਆਤਮਾ ਅੱਜ ਬਿਲਕੁਲ ਰੋ ਰਹੀ ਹੋਊਗੀ। ਮੈਂ ਤੁਹਾਡੀ ਇਸ ਗੱਲ ਦੇ ਨਾਲ ਬਿਲਕੁਲ ਸਹਿਮਤ ਹਾਂ ਭਗਵੰਤ ਮਾਨ ਜੀ, ਪਰ ਤੁਸੀਂ ਭਗਵੰਤ ਮਾਨ ਜੀ ਜੀ ਕਿਤੇ ਅੰਦਰ ਮਾੜਾ ਮੋਟਾ ਸਮਾਂ ਤੁਹਾਨੂੰ ਲੱਗਿਆ ਹੁੰਦਾ ਤੇ ਅੰਦਰ ਝਾਤੀ ਮਾਰ ਕੇ ਤਾਂ ਦੇਖਣੀ ਸੀ, ਸੋਚਣਾ ਤਾਂ ਸੀਗਾ ਵੀ ਕਿਉਂ ਆਤਮਾ ਬਲੂੰਦਰੀ ਪਈ ਹੈ ਸ਼ਹੀਦ ਆਜ਼ਮ ਦੀ। ਤੇ ਤੁਹਾਨੂੰ ਜਵਾਬ ਆਪਣੇ ਤੁਹਾਡੀ ਆਤਮਾ ਹੀ ਦੇ ਦਿੰਦੀ ਵੀ ਭਗਵੰਤ ਮਾਨ ਜੀ, ਸ਼ਹੀਦ ਆਜ਼ਮ ਭਗਤ ਸਿੰਘ ਜੀ ਨੇ ਆਪਣੀ ਕੁਰਬਾਨੀ ਇਸ ਕਰਕੇ ਨਹੀਂ ਸੀ ਦਿੱਤੀ ਵੀ ਇਸ ਤਰ੍ਹਾਂ ਆ ਕੇ ਉਹਨਾਂ ਦੇ ਇਸ ਪਾਵਨ ਸਥਲ ਦੇ ਉੱਤੇ, ਸ਼ਹੀਦਾਂ ਦੇ ਸਮਾਰਕ ਦੇ ਉੱਤੇ ਆ ਕੇ ਆ ਪਖੰਡ ਕੀਤਾ ਜਾਵੇ। ਇੱਕ ਦਾਰੂ ਦੇ ਘੁਟਾਲੇ, ਇੱਕ ਭ੍ਰਿਸ਼ਟਾਚਾਰੀ ਵਾਸਤੇ ਆ ਕੇ ਤੁਸੀਂ ਉੱਥੇ ਉਹਦੀ ਪੈਰਵਾਈ ਕਰੋ, ਤੁਸੀਂ ਤੇ ਤੁਹਾਡੇ ਐਮਐਲਏ ਸਾਹਿਬ। ਤੇ ਇੰਨਾ ਹੀ ਨਹੀਂ ਭਗਵੰਤ ਮਾਨ ਜੀ, ਮੇਰੀ ਇੱਕ ਬੇਨਤੀ ਹੈ, ਆਪਣੀਆਂ ਆਦਤਾਂ ਸੁਧਾਰੋ। ਟਲੇ ਤੁਸੀਂ ਅੱਜ ਵੀ ਨਹੀਂ, ਤੁਸੀਂ ਅੱਜ ਵੀ ਫੇਰ ਆਪਣੀ, ਅੱਜ ਨਹੀਂ ਆਪਣੀ ਨਹੀਂ ਤਾਂ ਕੇਜਰੀਵਾਲ ਸਾਹਿਬ ਦੀ ਫੋਟੋ ਅੱਜ ਵੀ ਉੱਥੇ ਲਾਈ ਬੈਠੇ ਹੋ। ਤੁਹਾਨੂੰ ਅਕਲ ਨਹੀਂ ਆਈ ਜਦੋਂ ਸਾਰੇ ਪੰਜਾਬ ਦੇ ਲੋਕਾਂ ਨੇ ਥੂ ਥੂ ਕੀਤੀ ਸੀ, ਹਿੰਦੁਸਤਾਨ ਦੇ ਲੋਕਾਂ ਨੇ ਥੂ ਥੂ ਕੀਤੀ ਸੀ, ਜਦੋਂ ਬਾਬਾ ਸਾਹਿਬ ਅੰਬੇਡਕਰ ਤੇ ਭਗਤ ਸਿੰਘ ਜੀ ਦੀ ਫੋਟੋ ਦੇ ਵਿਚਾਲੇ ਆਪਣੀ ਫੋਟੋ ਲਾ ਕੇ ਕੇਜਰੀਵਾਲ ਸਾਹਿਬ ਦੇ ਉਹਨਾਂ ਦੇ ਧਰਮ ਪਤਨੀ ਭਾਸ਼ਣ ਦੇ ਰਹੇ ਸੀਗੇ? ਨਹੀਂ ਤੁਹਾਨੂੰ ਤੁਹਾਡੇ ਕੰਨਾਂ ਤੇ ਹੀ ਗੱਲ ਪਈ। ਤੁਸੀਂ ਤਾਂ ਸਾਰੇ ਦਿਨ ਸੋਸ਼ਲ ਮੀਡੀਆ ਦੇਖਦੇ ਹੋ, ਸਾਰੇ ਦਿਨ ਤੁਹਾਡਾ ਕੰਮ ਹੀ ਆਹ ਵੀਡੀਓ ਬਣਾਉਣ 'ਚ, ਸੈਲਫੀਆਂ 'ਚ ਲੱਗਿਆ ਰਹਿੰਦੇ ਹੋ। ਟਲੇ ਤੁਸੀਂ ਅੱਜ ਵੀ ਨਹੀਂ। ਆਹ ਤੁਹਾਡਾ ਧਰਨਾ ਤੇ ਤੁਹਾਡੇ ਐਮਐਲਏ ਸਾਹਿਬਾਨ ਦਾ ਧਰਨਾ ਚਾਹੀਦਾ ਸੀਗਾ ਤਰਨ ਤਾਰਨ ਦੇ ਅੰਦਰ। ਆਹ ਜਿਹੜਾ ਵਰਤ ਕਰਨ ਦਾ ਪਖੰਡ ਕਰ ਰਹੇ ਹੋ ਨਾ ਤੁਸੀਂ, ਆਹ ਉੱਥੇ ਜਾ ਕੇ ਉਸ ਪਰਿਵਾਰ ਤੋਂ ਮਾਫੀ ਮੰਗਣੀ ਚਾਹੀਦੀ ਸੀ। ਮਾਫੀ ਤਾਂ ਵੈਸੇ ਸਾਰੇ ਪੰਜਾਬ ਤੋਂ ਮੰਗਣੀ ਚਾਹੀਦੀ ਸੀ, ਖਾਸ ਕਰਕੇ ਸਾਡੀਆਂ ਧੀਆਂ, ਮਾਤਾਵਾਂ, ਭੈਣਾਂ ਤੋਂ। ਤੇ ਉਸ ਇੱਕ ਪਰਿਵਾਰ ਦੀ ਮਹਿਲਾ ਨੂੰ ਕੱਪੜੇ ਉਤਾਰ ਕੇ ਸੜਕਾਂ ਦੇ ਉੱਤੇ ਜ਼ਲੀਲ ਕਰਕੇ ਭਜਾਇਆ ਗਿਆ। ਭਗਵੰਤ ਮਾਨ ਜੀ, ਪੁਲਿਸ ਤੁਹਾਡੀ ਸੁੱਤੀ ਪਈ ਸੀ ਕਿਉਂਕਿ ਆਪਣੇ ਆਕਾਵਾਂ ਦੇ ਆਦੇਸ਼ ਇੰਤਜ਼ਾਰ ਕਰ ਰਹੀ ਸੀ ਵੀ ਕਦੋਂ ਆਦੇਸ਼ ਦੇਣਗੇ, ਤੁਸੀਂ ਆਰਡਰ ਦਿਓਗੇ ਤਾਂ ਪਰਚੇ ਦਰਜ ਕੀਤੇ ਜਾਣਗੇ। ਭਗਵੰਤ ਜੀ ਮਾਨ ਜੀ, ਮੇਰੀ ਬੇਨਤੀ ਹੈ, ਆਹ ਤੁਸੀਂ ਜੋ ਕੁਛ ਅੱਜ ਕੀਤਾ ਹੈ, ਆਹ ਇਕੱਲਾ ਇੱਕ ਡਰਾਮਾ ਤੇ ਪਖੰਡ ਨਹੀਂ ਉਸ ਧਰਤੀ ਦੇ ਉੱਤੇ ਉਹਨਾਂ ਦਾ ਸ਼ਹੀਦਾਂ ਦਾ ਅਪਮਾਨ ਤਾਂ ਤੁਸੀਂ ਕੀਤਾ ਹੀ ਕੀਤਾ। ਮੈਂ ਸਮਝਦਾ ਅੱਜ ਤੁਸੀਂ ਪੰਜਾਬੀਆਂ ਦੇ ਛਾਤੀ ਦੇ ਉੱਤੇ ਭ੍ਰਿਸ਼ਟਾਚਾਰ ਦੀ ਮੂੰਗ ਦਲੀ ਹੈ ਤੇ ਪੰਜਾਬੀਆਂ ਨੇ ਭੁੱਲਣਾ ਨਹੀਂ, ਯਾਦ ਰੱਖਿਓ। ਇਹਦਾ ਸਬਕ ਥੋੜੇ ਦਿਨਾਂ 'ਚ ਤੁਹਾਨੂੰ ਦੇਖਣ ਨੂੰ ਤੁਹਾਨੂੰ ਲੋਕ ਸਿਖਾਣਗੇ।